ਆਸਾ ਬਟੂਆ ਏਕ 72 ਆਧਾਰੀ, ਏਕੋ ਜਿਸੈ ਦੁਆਰਾ। ਨਵੈ ਖੰਡ ਕੀ ਪ੍ਰਿਥਮੀ ਮਾਂਗੈ, ਸੋ ਜੋਗੀ ਜਗ ਸਾਰਾ। ਐਸਾ ਜੋਗੀ ਨੌ ਨਿਧ ਪਾਵੈ, ਤਲ ਕਾ ਬ੍ਰਹਮ ਲੇ ਗਗਨ ਚਰਾਵੈ। ਰਹਾਉ। ਖਿਨਤਾ ਗਿਆਨ ਧਿਆਨ ਕਰ ਸੂਈ, ਸ਼ਬਦ ਧਾਗਾ ਮਥ ਘਾਲੈ। ਪੰਚ ਤਤ ਕੀ ਕਰ ਮਿਰਗਾਨੀ, ਗੁਰ ਕੈ ਮਾਰਗ ਚਾਲੈ। ਦਇਆ ਫਉਰੀ ਕਾਇਆ ਕਰ ਧੂਈ, ਦਿਸ਼ਟ ਕੀ ਅਗਨ ਜਲਾਵੈ। ਤਿਸ ਕਾ ਪਾਉ ਲੇ ਹਿਰਦ ਅੰਤਰ, ਚਉ ਜੁਗ ਤਾੜੀ ਲਾਵੈ। ਸਭ ਜੋਗ ਤਨ ਰਾਮ ਨਾਮ ਹੈ, ਜਿਸ ਕਾ ਪਿੰਡ ਪੁਰਾਣਾ। ਕਹੁ ਕਬੀਰ ਜੇ ਕਿਰਪਾ ਧਾਰੈ, ਦੇ ਸੱਚਾ ਨਿਸ਼ਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਸਾਹਿਬ ਦੇ ਆਸਾ ਰਾਗ ਵਿੱਚ ਦਰਜ ਸ਼ਬਦਾਂ ਦੀ ਵਿਚਾਰ ਸਾਂਝੀ ਕਰ ਰਹੇ ਹਾਂ। ਇਸ ਸ਼ਬਦ ਵਿੱਚ ਗੁਰੂ ਜੀ ਸੱਚੇ ਜੋਗ ਦੀ ਗੱਲ ਕਰਦੇ ਹਨ। ਕਈ ਲੋਕ ਇੱਥੇ ਸ਼ਬਦ ਵਿੱਚ ਆਏ ਹੋਏ ਲਫ਼ਜ਼ਾਂ ਦਾ ਜੋਗ ਮਤ ਵਾਲੇ ਅਰਥ ਕਰਨੇ ਸ਼ੁਰੂ ਕਰਦੇ ਨੇ। ਖਿਆਲ ਰੱਖਿਓ, ਭਗਤਾਂ ਦੇ ਵਰਤੇ ਸ਼ਬਦ ਜਾਂ ਗੁਰੂਆਂ ਦੇ ਵਰਤੇ ਹੋਏ ਸ਼ਬਦ ਜਿਹੜੇ ਜੋਗ ਬਾਰੇ ਜਾਂ ਕਿਸੇ ਬਾਰੇ ਹੁੰਦੇ ਨੇ, ਉਹ ਜੋਗ ਦੇ ਸ਼ਬਦਾਂ ਦੀ ਵਿਆਖਿਆ ਨਹੀਂ ਕਰਦੇ, ਬਲਕਿ ਗੁਰਮਤਿ ਦੀ ਵਿਆਖਿਆ ਕਰਦੇ ਨੇ। ਤੇ ਉਹਨਾਂ ਸ਼ਬਦਾਂ ਨੂੰ ਜੋਗ ਵਾਲੇ ਅਰਥ ਦੇਣੇ, ਇਹ ਮਨਮਤ ਹੈ, ਇਹ ਆਪਣੀ ਮਰਜ਼ੀ ਹੈ। ਤੋ ਇੱਥੇ ਸਹੀ ਜੋਗੀ ਕੌਣ ਹੈ, ਉਹਦੀ ਵਿਆਖਿਆ ਕਰ ਰਹੇ ਨੇ। ਐਸਾ ਜੋਗੀ ਨਉ ਨਿਧ ਪਾਵੈ, ਉਹ ਹੈ ਅਸਲੀ ਜੋਗੀ। ਔਰ ਐਸਾ ਜੋਗੀ ਮਾਨੋ ਨੌ ਨਿਧੀਆਂ ਖਜ਼ਾਨੇ ਪਾ ਲੈਂਦਾ ਹੈ। ਤਲ ਕਾ ਬ੍ਰਹਮ ਲੇ ਗਗਨ ਚਰਾਵੈ। ਤਲ ਕਾ ਬ੍ਰਹਮ, ਉਹ ਬ੍ਰਹਮ ਜਿਹੜਾ ਸ੍ਰਿਸ਼ਟੀ ਦੇ ਤਲੇ ਤੇ, ਜਿਹੜਾ ਦੁਨੀਆ ਦੇ ਤਲ ਤੇ ਜਿਉਂਦਾ ਹੈ, ਭਾਵ ਸਰੀਰ ਵਿੱਚ ਜਿਹੜਾ ਬ੍ਰਹਮ ਲੁਕਿਆ ਹੋਇਆ ਜੀਵਾਤਮਾ ਹੈ, ਜਿਹੜਾ ਦੁਨੀਆਦਾਰੀ ਨਾਲ ਜੁੜਿਆ ਰਹਿੰਦਾ ਹੈ, ਭਾਵ ਇਸ ਪਾਤਾਲ ਵਿੱਚ, ਇਸ ਤਲ ਵਿੱਚ ਟਿਕਿਆ ਰਹਿੰਦਾ ਹੈ, ਦੁਨੀਆਦਾਰੀ ਵਿੱਚ ਹੀ ਖਚਤ ਰਹਿੰਦਾ ਹੈ। ਜਿਹੜਾ ਇਸ ਦੁਨੀਆਦਾਰੀ ਵਿੱਚ ਖਚਤ ਬ੍ਰਹਮ ਨੂੰ, ਭਾਵ ਜੀਵਾਤਮਾ ਨੂੰ ਉਤਾਂਹ ਉਠਾ ਕੇ ਉੱਚੀਆਂ ਆਤਮਿਕ ਮੰਡਲਾਂ ਵੱਲ ਲਿਜਾ ਕੇ ਗਗਨ ਚਰਾਵੈ, ਭਾਵ ਆਕਾਸ਼ ਤੇ ਚੜ੍ਹਾਉਂਦਾ ਹੈ। ਦਸਮ ਦੁਆਰ ਵਿੱਚ ਜਾ ਕੇ ਸੋਚ ਮੰਡਲ ਵਿੱਚ ਪ੍ਰਭੂ ਦਾ ਨਾਮ ਜਪਣ ਲਈ ਇਸ ਬ੍ਰਹਮ ਨੂੰ ਉਸ ਪਾਸੇ ਲਾਉਂਦਾ ਹੈ, ਇਸ ਆਤਮਾ ਨੂੰ ਪਰਮਾਤਮਾ ਨਾਲ ਜੋੜਦਾ ਹੈ। ਉਹ ਹੈ ਅਸਲ ਜੋਗੀ, ਜੋ ਤਲ ਕਾ ਬ੍ਰਹਮ ਲੇ ਗਗਨ ਚਰਾਵੈ। ਇਸ ਸ੍ਰਿਸ਼ਟੀ ਦੇ ਤਲ ਤੇ ਜਿਊਣ ਵਾਲੀ ਜ਼ਿੰਦਗੀ ਜਿਹੜੀ ਹੈ, ਇਹ ਨਾਮ ਦੇ ਤਲ ਤੇ ਜੀਵਨ, ਨਾਮ ਦੇ ਉੱਚੇ ਸੁੱਚੇ ਜੀਵਨ ਰਾਹੀਂ ਇਹ ਆਤਮਿਕ ਜੀਵਨ ਉੱਚਾ ਕਰਦਾ ਹੈ। ਉਹ ਹੈ ਅਸਲ ਜੋਗੀ। ਐਸਾ ਜੋਗੀ ਨੌ ਨਿਧ ਪਾਵੈ। ਗੁਰੂ ਜੀ ਐਸੇ ਜੋਗੀ ਨੂੰ ਪ੍ਰਵਾਨ ਕਰਦੇ ਨੇ, ਉਸ ਨੂੰ ਨਹੀਂ ਜਿਸ ਨੇ ਕੋਈ ਗੋਦੜੀ ਧਾਰਨ ਕੀਤੀ ਹੋਈ ਹੈ, ਮੁੰਦਾਂ ਧਾਰਨ ਕੀਤੀ ਹੋਈ ਹੈ, ਡੰਡਾ ਪਕੜਿਆ ਹੋਇਆ ਹੈ ਜਾਂ ਕੋਈ ਖਾਸ ਭੇਖ ਧਾਰਨ ਕੀਤਾ ਹੋਇਆ ਹੈ ਜਾਂ ਘਰ-ਬਾਰ ਦਾ ਤਿਆਗੀ ਹੋਇਆ ਪਿਆ ਹੈ, ਉਸ ਜੋਗ ਦੀ ਗੁਰੂ ਜੀ ਕੋਈ ਮਾਨਤਾ ਨਹੀਂ ਸਮਝਦੇ। ਯਾਨੀ ਗੁਰੂ ਸਾਹਿਬ ਵਾਸਤੇ ਪਰਮਾਤਮਾ ਦੇ ਨਾਮ ਦੇ ਰਾਹੀਂ ਜੋ ਜੀਵਨ ਮਿਲਦਾ ਹੈ, ਜੋ ਆਤਮਿਕ ਜੀਵਨ ਮਿਲਦਾ ਹੈ, ਉਸ ਆਤਮਿਕ ਜੀਵਨ ਨੂੰ ਹੀ ਸੱਚਾ ਜੋਗੀ, ਸੱਚਾ ਗੁਰਸਿੱਖ, ਸੱਚਾ ਗੁਰਮੁਖ, ਸੱਚਾ ਬ੍ਰਹਮ ਗਿਆਨੀ ਸਮਝਦੇ ਹਨ। ਬਟੁਆ ਏਕ 72 ਆਧਾਰੀ, ਏਕੋ ਜਿਸੈ ਦੁਆਰਾ। ਜੋਗੀ ਆਪਣਾ ਇੱਕ ਬਟੂਆ ਰੱਖਦਾ ਹੈ, ਜਿਹਦੇ ਵਿੱਚ ਆਪਣਾ ਸਾਜ਼ੋ ਸਮਾਨ ਰੱਖਦਾ ਹੈ, ਜਿਸ ਨੇ ਇੱਕ ਪਰਮਾਤਮਾ ਨੂੰ ਹੀ ਬਟੂਆ ਬਣਾ ਲਿਆ। ਬਟੂਆ ਏਕ 72 ਆਧਾਰੀ, ਤੇ ਜਿਹੜੇ ਇਹ ਸਰੀਰ 72 ਨਾੜੀਆਂ ਵਾਲਾ ਸਰੀਰ ਹੈ, ਇਸ ਨੂੰ ਇੱਕ ਥੈਲੀ ਬਣਾ ਲਿਆ ਹੈ। ਏਕੋ ਜਿਸੈ ਦੁਆਰਾ, ਜਿਸ ਸਰੀਰ ਦਾ ਦੁਆਰ ਇੱਕੋ ਹੀ ਹੈ, ਦਸਮ ਦੁਆਰ ਹੈ, ਜਿਹਦੇ ਰਾਹੀਂ ਬੰਦਾ ਦਸਮ ਦੁਆਰ ਦੇ ਰਾਹੀਂ, ਆਪਣੇ ਦਿਮਾਗ ਦੇ ਰਾਹੀਂ ਸੁਰਤੀ ਨੂੰ ਅੰਦਰ ਲੈ ਜਾਂਦਾ ਹੈ, ਸਰੀਰ ਦੇ ਅੰਦਰ। ਵਰਨਾ ਇਹ ਸੁਰਤੀ ਨੌ ਇੰਦਰੀਆਂ ਰਾਹੀਂ ਬਾਹਰ ਸੰਸਾਰ ਵਿੱਚ ਹੀ ਖਿੰਡਰੀ ਰਹਿੰਦੀ ਹੈ, ਇਹ ਤਲ ਕਾ ਬ੍ਰਹਮ ਬਣੀ ਰਹਿੰਦੀ ਹੈ। ਜੋਗੀ ਉਹ ਹੈ ਜਿਹੜਾ ਇੱਕ ਆਪਣੇ ਸਰੀਰ ਨੂੰ ਹੀ ਇਹ ਬਣਾ ਲੈਂਦਾ ਆਪਣੀ ਉਹ ਥੈਲੀ, ਗੁੱਥੀ, ਬਟੂਆ। ਤੇ ਏਕੋ ਜਿਸੈ ਦੁਆਰਾ, ਜਿਸ ਦਾ ਇੱਕੋ ਦੁਆਰ ਜਿਹੜਾ ਦਸਮ ਦੁਆਰ ਹੈ, ਇਸ ਨੂੰ ਇਸ ਪਾਸੇ ਲਾਉਂਦਾ, ਧਰਮ ਦੇ ਪਾਸੇ ਲਾਉਂਦਾ। ਨਵੈ ਖੰਡ ਕੀ ਪ੍ਰਿਥਮੀ ਮਾਂਗੈ, ਇਹ ਨੌ ਖੰਡ ਪ੍ਰਿਥਵੀ ਵਾਂਗ ਜਿਹੜਾ ਸਰੀਰ ਹੈ ਨੌ ਇੰਦਰੀਆਂ ਵਾਲਾ, ਸੋ ਜੋਗੀ ਜਗ ਸਾਰਾ। ਇਸ ਨੌ ਇੰਦਰੀਆਂ ਵਾਲੇ ਸਰੀਰ ਨੂੰ ਜਿਹੜਾ ਇੱਕ ਕਮਾਈ ਦਾ ਸਾਧਨ ਬਣਾ ਲੈਂਦਾ ਹੈ, ਧਰਮ ਦੀ ਕਮਾਈ ਦਾ ਸਾਧਨ ਬਣਾ ਲੈਂਦਾ ਹੈ। ਇਹ ਨੌ ਖੰਡ ਪ੍ਰਿਥਵੀ ਸਰੀਰ ਨੂੰ ਦੁਨੀਆਦਾਰੀ ਵਿੱਚ ਖਚਤ ਨਹੀਂ ਕਰਦਾ ਜ਼ਿਆਦੇ, ਇਹਦੋਂ ਉਤਾਂਹ ਉੱਠ ਕੇ, ਦੁਨੀਆ ਦੇ ਮੋਹ ਤੋਂ ਉੱਪਰ ਉੱਠ ਕੇ ਨਾਮ ਵੀ ਜਿਹੜਾ ਜੋੜਦਾ ਹੈ, ਸੋ ਜੋਗੀ ਜਗ ਸਾਰਾ, ਉਹ ਜੋਗੀ ਜਗ ਤੇ ਸ੍ਰੇਸ਼ਟ ਹੈ, ਉਹ ਸੱਚਾ ਜੋਗੀ ਹੈ। ਜਿਹੜਾ ਕੇਵਲ ਭੇਖ ਨਾ ਧਾਰਨ ਕਰੇ, ਕੇਵਲ ਝੋਲੀ ਪਕੜ ਕੇ ਨਾ ਫਿਰੇ, ਕੇਵਲ ਮੰਗਤਾ ਨਾ ਬਣਿਆ ਫਿਰੇ, ਬਲਕਿ ਆਪਣੇ ਦਸਮ ਦੁਆਰ ਨੂੰ ਨਾਮ ਦੀ ਕਮਾਈ ਵਾਲੇ ਪਾਸੇ ਲਾ ਕੇ ਆਤਮਾ ਵਾਲੇ ਪਾਸੇ ਲਾਵੇ, ਸਰੀਰ ਦਾ ਤਲ ਤੇ ਜ਼ਿੰਦਗੀ ਨਾ ਜੀਵੇ, ਤਲ ਕਾ ਬ੍ਰਹਮ ਲੇ ਗਗਨ ਚੜਾਵੇ ਵਾਲੇ ਕਰਮ ਕਰੇ, ਉਹ ਹੈ ਸੱਚਾ ਜੋਗੀ। ਗੁਰੂ ਸਾਹਿਬ ਇਸ ਪਹਿਲੀ ਪੰਕਤੀ ਵਿੱਚ ਇਹ ਗੱਲ ਸਮਝਾਉਂਦੇ ਨੇ। ਖਿੰਥਾ ਗਿਆਨ ਧਿਆਨ ਕਰ ਸੂਈ, ਸ਼ਬਦ ਧਾਗਾ ਮਥ ਘਾਲੈ, ਪੰਚ ਤਤ ਕੀ ਕਰ ਮਿਰਗਾਨੀ, ਗੁਰ ਕੈ ਮਾਰਗ ਚਾਲੈ। ਜਿਵੇਂ ਗੁਰੂ ਨਾਨਕ ਸਾਹਿਬ ਜੀ ਨੇ ਜਪੁਜੀ ਸਾਹਿਬ ਜੀ ਕਿਹਾ, ਮੁੰਦਾ ਸੰਤੋਖ ਸਰਬ ਪਤ ਝੋਲੀ, ਧਿਆਨ ਕੀ ਕਰੇ ਵਿਭੂਤ, ਖਿੰਥਾ ਘਾਲ ਕੁਆਰੀ ਕੈ ਜੁਗਤ ਡੰਡਾ ਪ੍ਰਤੀਤ। ਇੱਥੇ ਗੁਰੂ ਜੀ ਜਿਸ ਤਰ੍ਹਾਂ ਜੋਗੀ ਨੂੰ ਉਹਦੇ ਮਤ ਅਨੁਸਾਰ ਜੋ ਚੀਜ਼ਾਂ ਉਹ ਧਾਰਨ ਕਰਦਾ ਹੈ, ਉਹਨਾਂ ਨੂੰ ਆਤਮਿਕ ਜੀਵਨ ਵਾਲੇ ਜਿਹੜੇ ਗੁਣ ਹਨ, ਉਹਨਾਂ ਭੇਖਾਂ ਦੀ ਥਾਂ ਆਤਮਿਕ ਗੁਣ ਗ੍ਰਹਿਣ ਕਰਨ ਲਈ ਕਿਹਾ ਸੀ। ਇੱਥੇ ਵੀ ਕਬੀਰ ਜੀ ਦੇ ਇਸ ਸ਼ਬਦ ਵਿੱਚ ਉਹੋ ਜਿਹੀ ਗੱਲ ਹੈ, ਖਿੰਥਾ ਗਿਆਨ, ਆਪਣੀ ਜਿਹੜੀ ਗੋਦੜੀ ਹੈ ਉਹ ਰੱਬ ਦਾ ਗਿਆਨ ਪ੍ਰਾਪਤ ਕਰ, ਪ੍ਰਭੂ ਨਾਲ ਸਾਂਝ ਪਾਉਣ ਦੀ ਜਿਹੜੀ ਦਾਤ ਹੈ ਇਹ ਪ੍ਰਾਪਤ ਕਰ। ਧਿਆਨ ਕਰ ਸੂਈ, ਤੇ ਉਸ ਨਾਮ ਵਿੱਚ, ਪ੍ਰਭੂ ਵਿੱਚ ਧਿਆਨ ਜੋੜਨਾ, ਇਹ ਸੂਈ ਦਾ ਕੰਮ ਹੈ, ਜਿਹੜੀ ਸੂਈ ਨਾਲ ਤੂੰ ਧਾਗਾ ਪਰੋ ਕੇ ਤੂੰ ਗੋਦੜੀ ਸੀਂਦਾ ਹੈ। ਧਿਆਨ ਕਰ ਸੂਈ, ਸ਼ਬਦ ਧਾਗਾ ਮਥ ਘਾਲੈ, ਤੇ ਸ਼ਬਦ ਦਾ ਧਾਗਾ ਬਣਾ ਲੈ। ਭਾਵ ਆਪਣੀ ਸੁਰਤੀ ਸੋਚ, ਆਪਣੇ ਧਿਆਨ ਵਿੱਚ ਸ਼ਬਦ ਨੂੰ ਟਿਕਾ, ਸ਼ਬਦ ਨੂੰ ਆਪਣੀ ਸੁਰਤੀ ਸੋਚ ਵਿੱਚ ਟਿਕਾ, ਯਾਨੀ ਸੂਈ ਵਿੱਚ ਧਾਗਾ ਪਾਉਂਦੇ ਨੇ, ਤੂੰ ਆਪਣੀ ਸੁਰਤ ਸੋਚ ਵਿੱਚ ਸ਼ਬਦ ਦਾ ਧਾਗਾ ਪਾ, ਸ਼ਬਦ ਨੂੰ ਸੁਰਤ ਸੋਚ ਵਿੱਚ ਟਿਕਾ।
ਪੰਚ ਤਤ ਕੀ ਕਰ ਮਿਰਗਾਨੀ, ਤੇ ਜਿਨ੍ਹਾਂ ਪੰਜਾਂ ਤੱਤਾਂ ਦਾ ਇਹ ਸਰੀਰ ਹੈ, ਇਸ ਨੂੰ ਵਿਛਾ ਲੈ ਧਰਤੀ ਤੇ, ਭਾਵ ਸਰੀਰ ਨੂੰ, ਸਰੀਰ ਦੇ ਮੋਹ ਨੂੰ, ਦੇਹ ਅਧਿਆਸ ਨੂੰ ਪੈਰਾਂ ਥੱਲੇ ਦਬਾ ਕੇ ਇਹ ਮਾਨ ਬੈਠਣ ਦੀ ਥਾਂ ਬਣਾ ਲੈ ਇਸ ਨੂੰ। ਗੁਰ ਕੈ ਮਾਰਗ ਚਾਲੈ, ਇਸ ਤਰੀਕੇ ਨਾਲ ਤੂੰ ਗੁਰੂ ਦੇ ਮਾਰਗ ਤੇ ਚੱਲ। ਸਰੀਰ ਦਾ ਮੋਹ ਹੈ, ਦੇਹ ਅਧਿਆਸ ਜਿਹੜਾ ਪੰਜ ਤੱਤ ਦੀ ਇਹ ਮਿਰਗਾਨੀ ਇਹ ਬਣਾ ਲੈ ਦੇਹੀ, ਦੇਹੀ ਨੂੰ ਪੈਰਾਂ ਥੱਲੇ ਦਬਾ ਲੈ, ਭਾਵ ਦੇਹ ਅਧਿਆਸ ਨੂੰ ਦਬਾ ਲੈ, ਦੇਹ ਅਧਿਆਸ ਪਿੱਛੇ ਨਾ ਦੌੜ, ਸਰੀਰ ਦੇ ਮੋਹ ਪਿੱਛੇ ਨਾ ਦੌੜ, ਔਰ ਗਿਆਨ ਧਿਆਨ ਦੀ ਕਮਾਈ ਕਰ। ਉਹ ਸ਼ਬਦ ਦੇ ਰਾਹੀਂ, ਸ਼ਬਦ ਦੇ ਰਾਹੀਂ, ਸ਼ਬਦ ਆਪਣੇ ਸੁਰਤੀ ਬਿਰਤੀ ਵਿੱਚ ਟਿਕਾ ਕੇ ਰੱਬੀ ਗਿਆਨ ਨੂੰ ਪ੍ਰਾਪਤ ਕਰ। ਇਸ ਤਰੀਕੇ ਨਾਲ ਤੂੰ ਸੱਚਾ ਜੋਗੀ ਬਣੇਗਾ। ਦਇਆ ਫਉੜੀ ਕਾਇਆ ਕਰ ਧੂਈ, ਦ੍ਰਿਸ਼ਟ ਕੀ ਅਗਨ ਜਲਾਵੈ। ਜੋਗੀ ਕੀ ਕਰਦਾ ਸੀ? ਉਹ ਉਹਦੇ ਧੂਣੀ ਬਾਲਦਾ ਸੀ। ਤੇ ਫਉੜੀ ਹੁੰਦੀ ਹੈ ਧੂਣੀ ਤੋਂ ਜਿਹੜਾ ਅੱਗ ਦਾ ਜਿਹੜੀ ਭਸਮ ਹੈ ਆਸੇ ਪਾਸੇ ਜਿਹੜੀ ਖਿੱਲਰਦੀ ਹੈ, ਉਸ ਨੂੰ ਇਕੱਠੇ ਕਰਨ ਲਈ ਉਹ ਬਣਾਈ ਹੁੰਦੀ ਹੈ ਫਉਰੀ ਜਿਹੀ। ਪੰਚ ਦਇਆ ਫਉਰੀ, ਆਪਣੇ ਅੰਦਰ ਦਇਆ ਪੈਦਾ ਕਰ, ਦੂਜਿਆਂ ਜੀਵਾਂ ਲਈ ਦਇਆ। ਤੂੰ ਕਰਾਮਾਤਾਂ ਪੈਦਾ ਕਰਕੇ ਲੋਕਾਂ ਨੂੰ ਡਰਾਉਂਦਾ ਫਿਰਦਾ, ਮੈਂ ਇਹ ਕਰ ਦਿਆਂਗਾ, ਮੈਂ ਉਹ ਕਰ ਦਿਆਂਗਾ। ਤੂੰ ਦਇਆ ਰੂਪੀ ਫਉੜੀ ਬਣਾ, ਜਿਹਦੇ ਨਾਲ ਤੇਰੇ ਕੋਲ ਆਤਮਿਕ ਗੁਣ ਇਕੱਠੇ ਹੋਣਗੇ, ਜਿਵੇਂ ਤੂੰ ਤੇ ਸੁਆਹ ਇਕੱਠੀ ਕਰਦਾ ਫਿਰਦਾ। ਕਾਇਆ ਕਰ ਧੂਈ, ਆਪਣੇ ਸਰੀਰ ਨੂੰ ਹੀ ਧੂਣੀ ਬਣਾ ਲੈ। ਭਾਵ ਇਸ ਸਰੀਰ ਵਿੱਚ ਦਇਆ ਰੂਪੀ ਗੁਣ ਇਕੱਠੇ ਕਰ। ਦ੍ਰਿਸ਼ਟ ਕੀ ਅਗਨ ਜਲਾਵੈ, ਦ੍ਰਿਸ਼ਟ ਹੋ ਗਏ ਨਜ਼ਰ। ਇੱਕ ਨਜ਼ਰ ਨਾਲ ਸਾਰੇ ਸੰਸਾਰ ਨੂੰ ਦੇਖਣਾ, ਹਰ ਪਾਸੇ ਉਸ ਪ੍ਰਮਾਤਮਾ ਦੇ ਦਰਸ਼ਨ ਕਰਨਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਦ੍ਰਿਸ਼ਟੀ ਬਣਾ ਲੈ ਆਪਣੀ। ਸਭੈ ਘਟ ਰਾਮ ਬੋਲੇ, ਰਾਮਾ ਬੋਲਾ, ਰਾਮ ਬਿਨਾ ਕੋ ਬੋਲੇ ਰੇ। ਇਹ ਦ੍ਰਿਸ਼ਟੀ ਕਰ, ਦ੍ਰਿਸ਼ਟ ਕਰ, ਦ੍ਰਿਸ਼ਟ ਕੀ ਅਗਨ ਜਲਾਵੈ। ਤੇ ਦ੍ਰਿਸ਼ਟੀ ਇਹ ਜਿਹੜੀ ਪਵਿੱਤਰ ਦ੍ਰਿਸ਼ਟੀ, ਸਾਰੇ ਪਾਸੇ ਪ੍ਰਭੂ ਦਾ ਦੀਦਾਰ ਕਰਨ ਵਾਲੀ, ਹਰ ਜੀਵ ਵਿੱਚ ਸਮਾਨਤਾ ਮਹਿਸੂਸ ਕਰਾਉਣ ਵਾਲੀ, ਇਹਦੀ ਅਗਨ ਆਪਣੇ ਇਸ ਸਰੀਰ ਵਿੱਚ ਤੂੰ ਸਰੀਰ ਦੀ ਧੂਣੀ ਵਿੱਚ ਬਾਲ। ਤਿਸ ਕਾ ਭਾਉ ਲੇ ਹਿਰਦੇ ਅੰਤਰ, ਤੇ ਉਸ ਪਰਮਾਤਮਾ ਦਾ ਪਿਆਰ ਆਪਣੇ ਹਿਰਦੇ ਵਿੱਚ ਟਿਕਾ। ਚਹੁ ਜੁਗ ਤਾੜੀ ਲਾਵੈ, ਚਹੁ ਜੁਗ ਮੈਨੇ ਜਿਤਨਾ ਵੀ ਸਮਾਂ ਜ਼ਿੰਦਗੀ ਤੈਨੂੰ ਮਿਲਿਆ ਹੈ, ਇਹ ਸਾਰਾ ਸਮਾਂ ਤੂੰ ਤਾੜੀ ਲਾ ਕੇ ਰੱਖ, ਲਿਵ ਲਾ ਕੇ ਰੱਖ ਉਸ ਇੱਕ ਪਰਮਾਤਮਾ ਦੇ ਵਿੱਚ, ਉਸ ਦਾ ਪਿਆਰ ਪੈਦਾ ਕਰਕੇ ਹਿਰਦੇ ਵਿੱਚ। ਮਤਲਬ ਕੀ ਹੋਇਆ ਕਿ ਤੇਰੇ ਵਿੱਚ ਦਇਆ ਰੂਪੀ ਗੁਣ ਹੋਣਾ ਚਾਹੀਦਾ ਹੈ। ਤੂੰ ਆਪਣਾ ਸਰੀਰ ਜਿਹੜਾ ਹੈ, ਇਸ ਨੂੰ ਇੱਕ ਕਮਾਈ ਦਾ ਇੱਕ ਥਾਂ ਬਣਾ ਲੈ, ਧੂਣੀ ਬਣਾ ਲੈ ਸਰੀਰ। ਇਹਦੇ ਅੰਦਰ ਤੂੰ ਸੱਚੀ ਦ੍ਰਿਸ਼ਟੀ, ਪਰਮਾਤਮਾ ਨੂੰ ਹਰ ਪਾਸੇ ਵੇਖਣ ਵਾਲੀ ਦ੍ਰਿਸ਼ਟੀ, ਸਾਰੇ ਵਿੱਚ ਵੇਖਣ ਵਾਲੀ ਦ੍ਰਿਸ਼ਟੀ, ਜਿਹੜੀ ਸਮਾਨਤਾ ਪੈਦਾ ਕਰੇ, ਜਿਹੜੀ ਵਿਤਕਰੇ ਦੂਰ ਕਰੇ, ਐਸੀ ਦ੍ਰਿਸ਼ਟੀ ਜਿਹੜੀ ਹੈ, ਇਹ ਗੁਣ ਪੱਲੇ ਚਾਹੀਦਾ ਹੈ। ਤੇ ਉਸ ਪਰਮਾਤਮਾ ਦਾ ਪਿਆਰ ਚਾਹੀਦਾ ਹੈ, ਤਿਸ ਕਾ ਭਾਉ ਲੇ, ਪਰਮਾਤਮਾ ਦਾ ਪਿਆਰ ਅੰਦਰ ਚਾਹੀਦਾ ਹੈ, ਹਿਰਦ ਅੰਦਰ, ਹਿਰਦੇ ਵਿੱਚ। ਚਹੁ ਜੁਗ ਤਾੜੀ ਲਾਵੈ, ਤੇ ਇਹੋ ਜਿਹੀ ਜੀਵਨ ਦੀ ਕਮਾਈ ਚਾਰੇ ਯੁੱਗ, ਯਾਨੀ ਪੂਰੀ ਜ਼ਿੰਦਗੀ, ਜ਼ਿੰਦਗੀ ਦਾ ਸਾਰਾ ਸਮਾਂ ਇਸ ਪਾਸੇ ਸੁਰਤੀ ਬਿਰਤੀ ਜੋੜ ਕੇ ਰੱਖ, ਸਰੀਰ ਦੇ ਦੇਹ ਅਧਿਆਸ ਤੋਂ ਉੱਪਰ ਚੁੱਕ ਲੈ ਤੇ ਕੇਵਲ ਭੇਖਾਂ ਵਿੱਚ ਨਾ ਜੁੜਿਆ ਰਹਿ।
ਸਭ ਜੋਗ ਤਨ ਰਾਮ ਨਾਮ ਹੈ। ਜੋਗ ਤਨ ਮਾਨੇ ਅਸਲੀ ਜੋਗ ਕੀ ਹੈ? ਰਾਮ ਨਾਮ ਹੈ। ਜੇ ਪਰਮਾਤਮਾ ਨਾਮ ਨਹੀਂ ਸਿਮਰਿਆ, ਉਹ ਪਰਮਾਤਮਾ ਰਾਮ ਜਿਹੜਾ ਸਰਵ ਵਿਆਪਕ ਹੈ, ਹਰ ਪਾਸੇ ਸਮਾਇਆ ਹੋਇਆ ਹੈ, ਹਰ ਜੀਵ ਦੇ ਅੰਦਰ ਵੀ ਹੈ, ਬਾਹਰ ਵੀ ਹੈ। ਸਭ ਜੋਗ ਤਨ ਰਾਮ ਨਾਮ ਹੈ। ਉਸ ਰਾਮ ਦਾ ਨਾਮ ਜਪਣਾ ਹੀ ਸਹੀ ਜੋਗ ਤਨ, ਸਾਰਾ ਜੋਗ ਹੈ। ਜਿਸ ਕਾ ਪਿੰਡ ਪ੍ਰਾਨਾ, ਕੌਣ ਪ੍ਰਭੂ? ਜਿਸ ਨੇ ਇਹ ਜਿੰਦ ਪ੍ਰਾਣ ਦਿੱਤੇ ਨੇ, ਜਿਸ ਨੇ ਸਵਾਸ ਦਿੱਤੇ ਨੇ, ਸਰੀਰ ਜਿੰਦ ਦਿੱਤੀ ਹੈ, ਇਹਦੇ ਵਿੱਚ ਆਤਮਾ ਪਾਈ ਹੈ। ਕਹੋ ਕਬੀਰ ਜੇ ਕਿਰਪਾ ਧਾਰੈ, ਦੇ ਸੱਚਾ ਨਿਸ਼ਾਨਾ। ਹੇ ਕਬੀਰ, ਉਹ ਇਹ ਕਿਰਪਾ ਨਹੀਂ ਕਿ ਅਸੀਂ ਕਿਸੇ ਭੇਖ ਦੇ ਜੋਗੀ ਬਣ ਜਾਈਏ, ਆਈ ਪੰਥੀ ਦੇ ਜੋਗੀ ਬਣ ਜਾਈਏ, ਕਿਸੇ ਜੋਗੀ ਦੇ ਬੜੇ ਪੰਥ ਦੇ ਪਾਂਧੀ ਬਣ ਜਾਈਏ। ਇਹ ਕੋਈ ਬੜੀ ਮਾਣ ਵਾਲੀ ਗੱਲ ਨਹੀਂ। ਮਾਣ ਵਾਲੀ ਗੱਲ ਇਹ ਹੈ ਕਿ ਪਰਮਾਤਮਾ ਰਾਮ ਨਾਮ ਜਿਹੜਾ, ਇਸ ਨੂੰ ਅਸੀਂ ਆਪਣੇ ਜੀਵਨ ਦਾ ਆਸਰਾ ਜੋਗ ਬਣਾ ਲਈਏ, ਜਿਸ ਨੇ ਇਹ ਜੀਵ ਪਿੰਡ ਦਿੱਤਾ ਹੈ। ਤੇ ਕਬੀਰ ਜੀ ਆਖਦੇ ਹਨ ਕਿ ਜੇ ਪਰਮਾਤਮਾ ਕਿਰਪਾ ਕਰੇ, ਰੱਬ ਦੀ ਮਿਹਰ ਦਾ ਪਾਤਰ ਬੰਦਾ ਬਣੇ, ਦੇ ਸੱਚਾ ਨਿਸ਼ਾਨਾ, ਭਾਵ ਸੱਚਾ ਨੂਰ, ਸੱਚੀ ਬਖਸ਼ਿਸ਼। ਜੀਵਨ ਦਾ ਜੋ ਸੱਚਾ ਨਿਸ਼ਾਨਾ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਤੇਰੀ ਬਰੀਆ। ਉਸ ਇੱਕ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਦੇ ਮਿਲਾਪ ਦਾ ਜਿਹੜਾ ਨਿਸ਼ਾਨਾ ਹੈ, ਇਹ ਜਿਹੜਾ ਸਾਧ ਲਵੇ, ਉਹੀ ਉਹ ਰੱਬ ਦਾ, ਪ੍ਰਭੂ ਦਾ ਨੂਰ ਬਣ ਸਕਦਾ ਹੈ, ਰੱਬੀ ਨੂਰ ਬਣ ਸਕਦਾ ਹੈ, ਰੱਬੀ ਜੋਤ ਦਾ ਪ੍ਰਕਾਸ਼ ਸੰਸਾਰ ਵਿੱਚ ਦੇ ਸਕਦਾ ਹੈ। ਉਹ ਹੈ ਸੱਚਾ ਜੋਗੀ। ਤੋ ਗੁਰੂ ਸਾਹਿਬ ਇੱਥੇ ਜੋਗ ਮਤ ਦੀ ਵਿਆਖਿਆ ਨਹੀਂ ਕਰ ਰਹੇ, ਜੋਗੀਆਂ ਨੂੰ ਸੱਚਾ ਜੋਗ ਸਿਖਾ ਰਹੇ ਨੇ। ਤੇ ਜਿਹੜੇ ਵੀ ਲਫ਼ਜ਼ ਵਰਤ ਰਹੇ ਨੇ, ਜਿਸ ਤਰ੍ਹਾਂ ਬਟੂਆ, ਬੱਤਰ ਅਧਾਰੀ ਜਾਂ ਖਿੰਥਾ ਜਾਂ ਗੋਦੜੀ ਜਾਂ ਧੂਣੀ, ਇਹਨਾਂ ਚੀਜ਼ਾਂ ਚੋਂ ਕਿਸੇ ਚੀਜ਼ ਦੀ ਗੁਰੂ ਜੀ ਮਾਨਤਾ ਨਹੀਂ ਦਰਸਾ ਰਹੇ, ਬਲਕਿ ਇਹਨਾਂ ਦੀ ਥਾਂ ਤੇ ਆਤਮਿਕ ਗੁਣਾਂ ਦੀ ਮਾਨਤਾ ਦਰਸਾ ਰਹੇ ਨੇ। ਇਸ ਲਈ ਉਹਨਾਂ ਲਫ਼ਜ਼ਾਂ ਦੇ ਅਰਥ ਜਿਹੜੇ ਨੇ, ਅਸੀਂ ਇਸ ਢੰਗ ਨਾਲ, ਕਈ ਦਫਾ ਅਸੀਂ ਇਸ ਤਰ੍ਹਾਂ ਵੀ ਅਰਥ ਕਰ ਦਿੰਦੇ ਹਾਂ ਵੀ ਮੁੰਦਰਾਂ ਸੰਤੋਖ ਸਰਮਪਤ ਝੋਲੀ, ਮਤਲਬ ਮੁੰਦਰਾਂ ਸੰਤੋਖ ਦੀਆਂ ਪਾਣਾ ਜੀ, ਸਰਮਪਤ ਦੀ ਝੋਲੀ ਬਣਾਣੀ ਹੈ। ਸੰਤੋਖ ਦੀਆਂ ਕੋਈ ਮੁੰਦਰਾਂ ਨਹੀਂ ਹੁੰਦੀਆਂ। ਮੁੰਦਰਾਂ ਲੋਹੇ ਦੀ ਹੋ ਸਕਦੀਆਂ ਨੇ, ਚਾਂਦੀ ਦੀ ਹੋ ਸਕਦੀਆਂ ਨੇ, ਸੋਨੇ ਦੀ ਹੋ ਸਕਦੀਆਂ ਨੇ। ਤੋ ਇੱਥੇ ਸਬਸਟੀਚਿਊਟ ਹੈ ਵੀ ਮੁੰਦਰਾਂ ਪਾਉਣ ਦੀ ਲੋੜ ਨਹੀਂ ਹੈ, ਉਹਨਾਂ ਦੀ ਥਾਂ ਸੰਤੋਖ ਧਾਰਨ ਕਰਨ ਦੀ ਲੋੜ ਹੈ, ਗੁਣਾਂ ਨੂੰ ਧਾਰਨ ਕਰਨ ਦੀ ਲੋੜ ਹੈ, ਇਹਨਾਂ ਭੇਖਾਂ ਨੂੰ ਧਾਰਨ ਕਰਨ ਦੀ ਲੋੜ ਨਹੀਂ ਹੈ। ਸੰਤੋਖ ਦੀਆਂ ਕੋਈ ਮੁੰਦਰਾਂ ਨਹੀਂ ਹੁੰਦੀਆਂ। ਇਸ ਤਰ੍ਹਾਂ ਕੋਈ ਵਿਭੂਤ ਦੀ ਕੋਈ ਆਖੇ ਜੀ ਕੋਈ ਲਿਬਾਸ ਹੁੰਦਾ ਜੋਗੀ ਵਾਲਾ ਜਾਂ ਕੋਈ ਗੋਦੜੀ ਹੁੰਦੀ ਹੈ, ਨਾ। ਇਹ ਗੁਣ ਹਨ, ਆਤਮ ਗੁਣ ਹਨ, ਯਾਨੀ ਉਹਨਾਂ ਚੀਜ਼ਾਂ ਦੀ ਥਾਂ ਆਤਮ ਗੁਣ ਧਾਰਨ ਕਰਨ ਦੀ ਲੋੜ ਹੈ। ਅੱਜ ਸਾਡੇ ਸਿੱਖਾਂ ਦੇ ਵਿੱਚ ਵੀ ਬਹੁਤ ਸਾਰੇ ਭੇਖ ਧਾਰ ਕੇ ਬੈਠੇ ਨੇ, ਸਾਧ ਸੰਤ ਬਣ ਕੇ ਬੈਠੇ ਨੇ। ਉਹਨਾਂ ਨੂੰ ਇਹ ਗੱਲ ਸਮਝਣਾ ਚਾਹੀਦਾ ਹੈ ਕਿ ਜੇ ਆਤਮਿਕ ਜੀਵਨ, ਆਤਮਿਕ ਗੁਣ ਨਹੀਂ ਹਨ, ਤੇ ਬਾਹਰਲੇ ਭੇਖਾਂ ਦਾ ਕੋਈ ਮੁੱਲ ਨਹੀਂ ਹੈ। ਗੁਰੂ ਸਾਹਿਬ ਆਤਮਿਕ ਜੀਵਨ ਦੀ ਦਾਤ ਸਾਨੂੰ ਬਖਸ਼ਣਾ ਚਾਹੁੰਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।